ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਮਿਸ਼ਨ ਇਹਤਿਆਤ ਦੇ ਤਹਿਤ ਅੱਜ ਫਾਜ਼ਿਲਕਾ ਦੇ M R ENCLAVE ਵਿੱਚ ਜਾਂਚ ਕੀਤੀ ਗਈ ਅਤੇ ਜੋ ਲੋਕ ਇੱਥੇ ਕਿਰਾਏ ਤੇ ਰਹਿੰਦੇ ਸੀ, ਉਹਨਾਂ ਦੀ ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਵੀ ਕਿਰਾਏ ਤੇ ਮਕਾਨ ਦੇਣ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਥਾਣੇ ਵਿੱਚ ਜਮ੍ਹਾਂ ਕਰਾਉਣ। ਜੇਕਰ ਅਜਿਹਾ ਨਹੀਂ ਕਰਾਇਆ ਗਿਆ ਤਾਂ ਮਕਾਨ ਮਾਲਕਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿਯੰਕਾ।
ਹੈਂ? ਪ੍ਰਿਯੰਕਾ। ਕੀ ਕਰਦੇ ਹਸਬੈਂਡ ਤੁਹਾਡੇ?
ਐਗਰੀਕਲਚਰ।
ਐਗਰੀ।
ਜ਼ਮੀਨ ਹੈ।
ਕਿਹੜਾ ਪਿੰਡ ਤੁਹਾਡਾ?
ਮੁੰਬਈ ਕੀ ਤੇ ਕਾਦਰਬਖਸ਼।
ਮੁੰਬਈ ਕੀ?
ਕਾਦਰਬਖਸ਼।
ਇਹ ਬਾਰਡਰ ਤੋਂ ਕਿੰਨਾ ਵਾ ਇਹ?
ਬਾਰਡਰ ਕੋਲ। ਮੈਨੂੰ ਇੰਨਾ ਤਾਂ ਪਤਾ ਨਹੀਂ, ਇੱਥੋਂ ਦਸ ਕਿਲੋਮੀਟਰ ਦੂਰ ਹੈ।
ਮੇਰਾ ਬਾਰਡਰ ਤੋਂ ਦੋ ਤਿੰਨ ਕਿਲੋਮੀਟਰ ਹੈ।
ਦੋ ਕਿਲੋਮੀਟਰ ਸਰ, ਮੁੰਬਈ ਕੀ
ਹਾਂਜੀ।
ਦੋ ਕਿਲੋਮੀਟਰ।
ਦੋ ਕਿਲੋਮੀਟਰ।
ਹਾਂਜੀ।
ਤੁਸੀਂ ਕਦੋਂ ਆਏ ਇੱਥੇ?
ਸਾਨੂੰ ਹੁਣ ਤਿੰਨ ਚਾਰ ਮਹੀਨੇ ਹੋਏ ਆ।
ਆ ਫਲੱਡ ਤੋਂ ਬਾਅਦ ਆਏ?
ਹਾਂਜੀ।
ਅੱਛਾ, ਉੱਥੇ ਜ਼ਮੀਨ ਕਿੰਨੀ ਹੈ ਤੁਹਾਡੀ?
ਸਰ, ਇਹ ਪਰਸਨਲੀ ਛੇ ਹੈ ਤੇ ਮਤਲਬ ਜੋ ਫੈਮਿਲੀ ਚੋਂ ਹੈ ਉਹ ਅਲੱਗ ਤੋਂ ਹੈ ਉਹਨਾਂ ਦੀ।
ਉਹ ਲੱਖ
ਉਹਨੇ ਇਕੱਠੇ ਹੋਏ।
ਤੇ ਹੁਣ ਤੁਹਾਡੇ ਹਸਬੈਂਡ ਕਿੱਥੇ ਆ?
ਹੁਣ ਡੋਗੀ ਨੂੰ ਲੈ ਕੇ ਗਏ ਆ।
ਬਾਹਰ ਗਏ। ਚਲੋ ਵੇਖੋ, ਜਿਹੜਾ ਤੁਸੀਂ ਨਾ ਉਸ ਏਰੀਏ ਦੇ ਰਹਿੰਦੇ, ਬਿਲਕੁਲ ਬਾਰਡਰ ਏਰੀਏ ਦੇ, ਤੁਸੀਂ ਕਿਸੇ ਵੀ ਉਸ ਬੰਦੇ ਦੇ ਏਰੀਏ ਨੂੰ ਜਿੰਨਾ ਬਿਨਾਂ ਜਾਣੇ ਪਛਾਣੇ ਠਾਰ ਨਹੀਂ ਦੇਣੀ ਇੱਥੇ।
ਹਾਂਜੀ। ਨਹੀਂ ਨਹੀਂ।
ਠੀਕ ਹੈ ਨਾ?
ਹਾਂਜੀ।
ਕਈ ਵਾਰੀ ਆ ਕੇ ਬੰਦਾ ਵੈਸੇ ਹੀ ਉਧਰ ਕ੍ਰਾਈਮ ਕਰਕੇ ਆ ਕੇ ਇੱਥੇ ਕਮਿਟ ਆ ਜਾਂਦਾ।
ਹਾਂਜੀ।
ਕੋਈ ਬੰਦਾ ਹੁੰਦਾ, ਕੋਈ ਪਿੰਡ ਦਾ ਹੀ ਹੁੰਦਾ ਵਾ, ਕਿ ਉਧਰ ਪਤਾ ਨਹੀਂ ਨਾ ਉਹ ਕਿਦਾਂ ਦਾ ਹੋਵੇ। ਕੋਈ ਬੈਗ ਲਿਆ ਕੇ ਇੱਥੇ ਤੁਹਾਡੇ ਘਰ ਰੱਖ ਦੇ, ਰੱਖ ਕੇ ਆ ਕੇ ਉਹਦੇ ਬਾਅਦ ਚ ਪਤਾ ਲੱਗੇ ਵੀ ਇਹਦੇ ਵਿੱਚ ਉਹ ਨਸ਼ੀਲੀਆਂ ਚੀਜ਼ਾਂ ਵਾ ਜਾਂ ਕੋਈ ਥਾਰ।
ਹਾਂਜੀ, ਨਹੀਂ ਨਹੀਂ ਸਰ।
ਇਹ ਚੀਜ਼ਾਂ ਤੋਂ ਸਾਰੇ ਅਲਰਟ ਰਹਿਣਾ। ਪਿੰਡ ਵੀ ਆਪਣੇ ਸਾਰਿਆਂ ਨੂੰ ਕਹਿਣਾ ਕਿ ਜਿਹੜਾ ਬਾਰਡਰ ਏਰੀਆ ਵਾ, ਜਿੰਨੇ ਵੀ ਲੋਕ ਹੈ, ਅਲਰਟ ਰਹੋ ਇਹਨਾਂ ਤੋਂ। ਜਿਹੜੇ ਜਿਹੜੇ ਦੇਸ਼ ਪ੍ਰਤੀ ਜਿਹੜੇ ਇਹੋ ਜਿਹੇ ਅਪਰਾਧਿਕ ਲੋਕ ਹੈ ਉਹਨਾਂ ਦੇ।
ਕੀ ਜੋ ਅੱਜ ਮੁਹਿੰਮ ਚਲਾਈ ਗਈ, ਉਹਨੂੰ ਕਿਵੇਂ ਵੇਖਦੇ ਹੋ? ਕਿਸ ਤਰ੍ਹਾਂ ਦੀ ਮੁਹਿੰਮ ਹੈ?
ਬਹੁਤ ਵਧੀਆ ਜੀ, ਬੜਾ ਸੋਹਣਾ ਉਪਰਾਲਾ ਪੰਜਾਬ ਸਰਕਾਰ ਦਾ। ਮਾਣਯੋਗ ਸਾਡੇ ਐਸਐਸਪੀ ਸਾਹਿਬ ਇੱਥੇ ਸਾਡੇ ਐਮ ਆਰ ENCLAVE ਦੇ ਵਿੱਚ ਪਹੁੰਚੇ ਹੋਏ ਨੇ। ਸਾਡੇ ਪੰਜਾਬ ਦੇ ਜੋ ਗਵਰਨਰ ਸਾਹਿਬ ਨੇ, ਉਹ ਇੱਥੇ ਛੱਬੀ ਜਨਵਰੀ ਨੂੰ ਇੱਥੇ ਆ ਰਹੇ ਨੇ ਤੇ ਇਹ ਜੋ ਆਪਣਾ ਮਕਾਨਾਂ ਦੀ ਜੋ ਸਾਡੇ ਫਲੈਟ ਬਣੇ ਆ, ਉਹਨਾਂ ਨੂੰ ਦ- ਦੇਖ ਰਹੇ ਨੇ ਕੁਝ, ਜਿਵੇਂ ਪੰਜਾਬ ਦੇ ਵਿੱਚ ਕੋਈ ਮਾੜੇ ਅਨਸਰਾਂ ਤੋਂ ਜਾਂ ਕਹਿ ਲਓ ਆਪਾਂ ਜਿਵੇਂ ਕੋਈ ਬਾਹਰੋਂ ਲੋਕ ਆ ਜਾਂਦੇ ਅਦਰ ਸਟੇਟਾਂ ਵਗੈਰਾ ਤੋਂ, ਇਹ ਦੇਖ ਰਹੇ ਨੇ ਵੀ ਕੋਈ ਆਪਾਂ ਆਪਾਂ ਨੂੰ ਕੋਈ ਗਲਤ ਕੋਈ ਅਨਸਰ ਆ ਕੇ ਪੰਜਾਬ ਨੂੰ ਕੋਈ ਆਪਣੇ ਨੂੰ ਮਾਹੌਲ ਨੂੰ ਪੰਜਾਬ ਦੇ ਨੂੰ ਕੋਈ ਖਰਾਬ ਨਾ ਕਰੇ।
ਕੀ ਇਹ ਇਹ ਕੰਮ ਵਧੀਆ ਕਰ ਰਹੇ ਨੇ?
ਅਸ- ਬਹੁਤ ਵਧੀਆ ਉਪਰਾਲਾ ਜੀ।
ਕੋਈ ਤੁਹਾਨੂੰ ਚੈਕਿੰਗ ਦੌਰਾਨ ਤੰਗੀ ਪਰੇਸ਼ਾਨੀ ਤਾਂ ਨਹੀਂ ਕੀਤੀ ਗਈ?
ਕੁਛ ਨਹੀਂ ਜੀ, ਬਹੁਤ ਵਧੀਆ। ਐਸਐਸਪੀ ਸਾਹਿਬ ਆਏ ਨੇ, ਪੁੱਛ ਕੇ ਗਏ ਨੇ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਭੱਟੀ ਹੈ ਜੀ।
ਵੱਲੋਂ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਵਾ, ਜਿਹਦੇ ਵਿੱਚ ਗੈਂਗਸਟਰਾਂ ਤੇ ਵਾਰ। ਇਹਦੇ ਵਿੱਚ ਇਹ ਜਿਹੜਾ ਆਪਰੇਸ਼ਨ ਦਾ ਇਹੀ ਮਤਲਬ ਹੈ ਵੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੋ ਰਿਹਾ, ਉਹਦੇ ਤੇ ਆਪਾਂ ਅਟੈਕ ਕਰਨਾ। ਜਿੱਥੇ ਜਿੱਥੇ ਵੀ ਉਹਦੇ ਮੋਡਿਊਲਸ ਹੈ ਜਾਂ ਉਹਦੇ ਐਸੋਸੀਏਟਸ ਹੈ, ਉਹਨਾਂ ਨੂੰ ਅਸੀਂ ਸਰਚ ਕਰਕੇ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਤੇ ਕਾਰਵਾਈ ਕਰਨੀ। ਸੋ ਅੱਜ ਤੋਂ ਜਿਹੜਾ ਕੱਲ ਜਿਹੜਾ ਸ਼ਾਮ ਤੱਕ ਬਹੱਤਰ ਘੰਟੇ ਪਹਿਲਾਂ ਵੀਹ, ਇੱਕੀ ਤੇ ਬਾਈ ਨੂੰ ਜਿਹੜਾ ਸਾਡਾ ਚੱਲਿਆ ਸੀਗਾ ਇਹਨਾਂ ਦੇ ਖਿਲਾਫ ਮੁਹਿੰਮ, ਇਹਨਾਂ ਦੇ ਐਸੋਸੀਏਟਸ ਜਿਹੜੇ ਐਕਟਿਵ ਗੈਂਗਸਟਰ ਨੇ, ਪਲੱਸ ਜਿਹੜੇ ਅਬਰੋਡ ਬੈਠੇ ਨੇ ਜਾਂ ਕੋਈ ਇੱਧਰ ਅਬਸਕੌਂਡਿੰਗ ਨੇ, ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ, ਉਹਨਾਂ ਵਾਸਤੇ ਜਿਹੜਾ ਸਟੇਟ ਲੈਵਲ ਤੇ ਹੀ ਸਾਡਾ ਜਿਹੜਾ ਆਪਰੇਸ਼ਨ ਚੱਲਿਆ, ਜਿਹਦੇ ਵਿੱਚ ਅਸੀਂ ਇੰਟਰ ਸਟੇਟ ਜਾ ਜਾ ਕੇ ਜਿੱਥੇ ਜਿੱਥੇ ਵੀ ਉਹਨਾਂ ਦੇ ਕੋਈ ਕਨੈਕਸ਼ਨ ਬਣਦੇ ਸੀ, ਉਹਨਾਂ ਨੂੰ ਜਾ ਕੇ ਵੈਰੀਫਾਈ ਕੀਤਾ, ਰਾਉਂਡ ਰਾਉਂਡਡ ਅਪ ਵੀ ਕੀਤੇ ਉਹਨਾਂ ਨੂੰ। ਸੋ ਇਸੇ ਇਵਜ ਦੇ ਵਿੱਚ ਹੀ ਜਿਹੜਾ ਅੱਜ ਸਾਡਾ ਸੀਗਾ, ਅੱਜ ਅਸੀਂ ਟੈਨੈਂਟਸ ਜਿਹੜੇ ਚੈੱਕ ਕਰ ਰਹੇ ਸੀਗੇ, ਜਿਹੜੇ ਏਰੀਆ ਸਬ ਸਬਅਰਬਨ ਏਰੀਆ, ਜਿਹੜੇ ਉਹਨਾਂ ਦੇ ਆਊਟਸਕਰਟਸ ਹੈ ਜਾਂ ਕੋਈ ਸ਼ਹਿਰਾਂ ਦੇ ਨਾਲ ਕੋਈ ਢਾਣੀਆਂ ਵਗੈਰਾ ਬਣੀਆਂ ਥੋੜੀਆਂ, ਜਿੱਥੇ ਵੀ ਰੈਂਟਡ ਰਹਿ ਰਹੇ ਲੋਕ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ। ਇਸੇ ਸੰਬੰਧ ਦੇ ਵਿੱਚ ਹੀ ਅੱਜ ਅਸੀਂ ਜਿਹੜੀ ਆਊਟਸਕਰਟਸ ਤੇ ਜਿਹੜੀ ਫਾਜ਼ਿਲਕਾ ਸਿਟੀ ਦੇ ਵਿੱਚ ਇੱਕ ਕਲੋਨੀ ਐਮ ਆਰ ਐਫ ਐਨਕਲੇਵ ਹੈ ਜਿਹੜੀ, ਇੱਥੇ ਅਸੀਂ ਅੱਜ ਟੈਨੈਂਟਸ ਨੂੰ ਚੈੱਕ ਕੀਤਾ। ਤੁਹਾਡੇ ਹਾਜ਼ਰੀ ਦੇ ਵਿੱਚ ਹੀ ਆਪਾਂ ਉਹਨਾਂ ਨੂੰ ਸਕਾਂ ਪੁੱਛ ਕੇ ਪੁੱਛਗਿੱਛ ਕੀਤੀ, ਸਾਰੀ ਵੈਰੀਫਿਕੇਸ਼ਨ ਕੀਤੀ ਆ ਵੀ ਉਹ ਇੱਥੇ ਕਦੋਂ ਤੋਂ ਰਹਿ ਰਹੇ ਆ, ਕੀ ਕੰਮ ਕਰਦੇ ਆ, ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਆ। ਸੋ ਇਦਾਂ ਕਰਦੇ ਕਰਦੇ ਸਾਡਾ ਵੇਖੋ ਕਾਫੀ ਜਿਹੜਾ ਉਹਨਾਂ ਨਾਲ ਇੰਟਰੈਕਸ਼ਨ ਹੋਇਆ। ਕੋਈ ਯੂਪੀ ਤੋਂ ਫੈਮਲੀਆਂ ਸੀ, ਕੋਈ ਇੱਧਰ ਬਾਰਡਰ ਏਰੀਆ ਤੋਂ, ਕੋਈ ਦੋ ਦੋ ਕਿਲੋਮੀਟਰ ਤੇ ਜਿਹੜੇ ਬਾਰਡਰ ਫੈਂਸ ਦੇ ਨਾਲ ਪਿੰਡਾਂ ਰੇਤੇ ਵਾਲੀ ਭੈਣੀ, ਹੋਰ ਜਿਹੜੇ ਮੁਹਾਰ ਜਮਸ਼ੇਰ ਵਗੈਰਾ, ਇਹਨਾਂ ਤੋਂ ਆ ਕੇ ਇੱਥੇ ਰਹਿ ਰਹੇ ਸੀ ਫਲੱਡ ਏਰੀਏ ਦੇ। ਸੋ ਇਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਪਦੇ ਆਪ ਵਿੱਚ ਬਿਲਕੁਲ ਅਲਰਟ ਰਹਿਣਾ, ਕਿਉਂਕਿ ਇਹ ਜਿਹੜੇ ਸ਼ਰਾਰਤੀ ਅਨਸਰ, ਅਪਰਾਧਿਕ ਮਨਸ਼ਾ ਵਾਲੇ ਗਤੀਵਿਧੀਆਂ ਵਾਲੇ ਲੋਕ ਹੁੰਦੇ, ਇਹਨਾਂ ਦਾ ਹਮੇਸ਼ਾ ਹੀ ਮਾਈਂਡ ਜਿਹੜਾ ਸ਼ਰਾਰਤੀ ਹੁੰਦਾ। ਇਹਨਾਂ ਨੇ ਸ਼ਰਾਰਤ ਵੇ ਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਡਿਜ਼ਾਈਨਡ ਕਰਕੇ ਉਹਨੂੰ ਐਕਟੀਵਿਟੀ ਕਰ ਦੇਣੀ ਹੁੰਦੀ। ਸੋ ਉਹਨਾਂ ਨੂੰ ਇਹੀ ਅਲਰਟ ਕੀਤਾ ਵੀ ਤੁਹਾਡੇ ਏਰੀਏ 'ਚ ਵੇਖੋ, ਬਾਰਡਰ ਏਰੀਆ ਜਿਹੜਾ ਬਿਲਕੁਲ, ਇਹਦੇ ਵਿੱਚ ਇਹੋ ਜਿਹੇ ਮੋਡਿਊਲ ਹੁੰਦੇ ਆ ਜਿਹੜੇ ਕਿ ਅਕ੍ਰੋਸ ਦਾ ਬਾਰਡਰ ਜਿਹੜੇ ਮਿਕਸ ਅਪ ਹੁੰਦੇ ਆ, ਜਿਨ੍ਹਾਂ ਤੇ ਅਸੀਂ ਕੜੀ ਨਿਗਰ ਨਿਗਾਹ ਰੱਖੀ ਹੋਈ ਆ ਵੀ ਐਵੇਂ ਕੋਈ ਕਿਸੇ ਦੇ ਕਹੇ ਕਹਾਏ ਪਿੰਡ ਦੇ ਬੰਦੇ ਜਾਂ ਰਿਸ਼ਤੇਦਾਰ ਤੇ ਇੱਥੇ ਆਪਦੇ ਘਰਾਂ 'ਚ ਉਹਨੂੰ ਠਹਿਰ ਠਹਿਰ ਠਹਿਰਾਅ ਨਹੀਂ ਦੇਣਾ, ਬਿਲਕੁਲ ਠਹਿ- ਠਹਿਰ ਨਹੀਂ ਦੇਣਾ। ਜੇ ਤੁਹਾਨੂੰ ਕਿਤੇ ਪਤਾ ਲੱਗਦਾ ਵਾ ਵੀ ਇਹਨਾਂ ਦੀ ਗਤੀਵਿਧੀਆਂ ਇਦਾਂ ਦੀਆਂ, ਫਿਰ ਤੁਸੀਂ ਸਾਡੇ ਲਈ ਇੱਕ ਐਕਸਟਰਾ ਕੰਮ ਜ਼ਰੂਰ ਕਰੋ ਵੀ ਸਾਨੂੰ ਦੱਸ ਦਿਓ। ਸੋ ਇਸ ਮਾਮਲੇ ਦੇ ਵਿੱਚ ਸਾਡਾ ਵੇਖੋ ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ 'ਚ ਜਿਹੜਾ ਇਹ ਆਪਰੇਸ਼ਨ ਚੱਲ ਰਿਹਾ, ਫਾਜ਼ਿਲਕਾ ਸਿਟੀ ਦੇ ਵਿੱਚ ਇੱਥੇ ਚੱਲ ਰਿਹਾ, ਅਬੋਹਰ ਚੱਲ ਰਿਹਾ, ਰਿੱਧੀ ਸਿੱਧੀ ਕਲੋਨੀ ਦੇ ਵਿੱਚ ਜਾਂ ਹੋਰ ਆਲੇ ਦੁਆਲੇ ਆਊਟਸਕਰਟਸ। ਸੋ ਇਹ ਸਾਡਾ ਪਲੈਨਡ ਵੇ ਨਾਲ ਜਿਹੜਾ ਐਵਰੀ ਡੇ ਸਾਡਾ ਜਿਹੜਾ ਨੈਕਸਟ ਪੰਦਰਾਂ ਡੇਜ਼ ਕੁਛ ਨਾ ਕੁਛ ਜਿਹੜਾ ਐਕਟੀਵਿਟੀ ਚੱਲਦੀ ਰਹਿਣੀ ਹੈ। ਇਹਦੇ ਨਾਲ ਇੱਕ ਪਬਲਿਕ ਨੂੰ ਕੌਨਫੀਡੈਂਸ ਮਿਲਦਾ, ਉਹਨਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣਦੀ ਹੈ, ਨਾਲੇ ਸਾਡੇ ਨਾਲ ਉਹਦਾ ਰਾਬਤਾ ਬਣਦਾ। ਦੂਜਾ ਇਹ ਵੀ ਹੈ ਵੀ ਅਸੀਂ ਸਾਰੇ ਮਕਾਨ ਜਿਹੜੇ ਮਾਲਕ ਨੇ, ਜਿਹੜੇ ਕਿਰਾਏ ਤੇ ਮਕਾਨ ਦਿੰਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਉਹਨਾਂ ਨੂੰ ਇਹੀ ਸਾਡੇ ਵੱਲੋਂ ਰਿਕੁਐਸਟ ਹੈ ਕਿ ਉਹ ਹੁਣ ਇਹ ਬਿਲਕੁਲ ਜਿਹੜਾ ਸਾਡੇ ਵੱਲੋਂ ਇਹਦੇ ਵਿੱਚ ਸਖਤੀ ਕੀਤੀ ਜਾ ਰਹੀ ਹੈ ਵੀ ਕਿਸੇ ਵੀ ਕ- ਕਿਰਾਏਦਾਰ ਨੂੰ ਬਿਨਾਂ ਉਹਦੀ ਉਹਦੀ identity identity identification identification sorry verification ਤੋਂ ਬਗੈਰ ਉਹਨੂੰ ਮਕਾਨ ਨਾ ਦਿੱਤਾ ਜਾਵੇ। ਜਦੋਂ ਵੀ ਉਹਦਾ ਮਕਾਨ ਦੇਣਾ, ਉਹਨੂੰ ਪਹਿਲਾਂ ਉਹਦਾ ਫੈਮਿਲੀ ਬਣਤਰ ਪੁੱਛੋ ਕੀ ਹੈ। ਉਹਦੇ ਬਾਅਦ ਉਹਦੇ ਕੋਲ ਆਧਾਰ ਕਾਰਡ ਲਓ, ਪੈਨ ਕਾਰਡ ਲਓ, ਹੋਰ ਕਾਰਡ ਲਓ, ਉਹਦੀ ਫੋਟੋਗ੍ਰਾਫ ਸਾਰੇ ਪਰਿਵਾਰ ਦੀ ਲੈ ਕੇ ਤੇ ਸਾਨੂੰ ਇਨਫੋਰਮ ਜ਼ਰੂਰ ਕਰੋ। ਇਹਦੇ ਲਈ ਅੱਜ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਇੱਕ ਐਗਜ਼ੈਕਟਿਵ ਆਰਡਰ ਪਾਸ ਕਰ ਦੇਣ ਤੇ ਤਾਂ ਜੋ ਕਿ ਉਹਦਾ ਉਹਨੂੰ ਅਸੀਂ ਸਾਰੇ ਉਹਦੀ ਅਵੇਅਰਨੈਸ ਕਰ ਦਾਂਗੇ ਵੀ ਤਾਂ ਜੋ ਸਾਰੇ ਮਾਲਕ ਜਿਹੜੇ ਇਹ ਅਵੇਅਰ ਹੋ ਜਾਣ ਕਿ ਜੇ ਅਸੀਂ ਬਿਨਾਂ ਇਹ ਚੀਜ਼ ਚੈੱਕ ਕੀਤੇ, ਬਿਨਾਂ ਪੁਲਿਸ ਨੂੰ ਦੱਸਿਆ ਜੇ ਕੋਈ ਕਿਰਾਏਦਾਰ ਠਹਿਰਾ ਲਿਆ ਤੇ ਉਹ ਤੇ ਐਕਸ਼ਨ ਹੋਊਗਾ, ਅਸੀਂ ਮਕਾਨਦਾਰ ਤੇ ਪਰਚਾ ਦੇਵਾਂਗੇ ਫਿਰ। ਇਹ ਅਸੀਂ ਬਿਲਕੁਲ ਸਖਤੀ ਸਖਤੀ ਜਿਹੜੀ ਇਹ ਕ- ਇਹ ਕਰ ਰਹੇ ਹਾਂ ਤੇ ਕਰ ਵੀ ਰਹੇ। ਇੱਕ ਅੱਧਾ ਦਿਨ ਸਾਡਾ ਆ ਅਵੇਅਰਨੈਸ ਦਾ ਹੀ ਹੈ, ਪਲੱਸ ਸਾਡਾ ਚੈਕਿੰਗ ਦਾ। ਸੋ ਸਾਡੇ ਵੱਲੋਂ ਇਹੀ ਰਿਕੁਐਸਟ ਹੈ ਕਿ ਤੁਸੀਂ ਪਬਲਿਕ ਸਾਡਾ ਪਹਿਲਾਂ ਵੀ ਬਹੁਤ ਸਪੋਰਟ ਕਰਦੀ ਹੈ, ਹੁਣ ਵੀ ਕਰੇਗੀ। ਸਾਨੂੰ ਆਸ ਹੈ ਕਿ ਵੀ ਅਸੀਂ ਆਪਦੀ ਡਿਊ- ਜਿਹੜੀ ਡਿਊਟੀ ਹੈ ਉਹ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਕਰਾਂਗੇ, ਤਾਂ ਜੋ ਕਿ ਪਬਲਿਕ ਦੇ ਵਿੱਚ ਜਿਹੜਾ ਸੈਂਸ ਆਫ ਸਿਕਿਉਰਿਟੀ ਦਾ ਜਿਹੜਾ ਮਾਹੌਲ ਬਣਿਆ ਰਹੇ।
ਸਰ, ਅੱਜ ਦੀ ਮੁਹਿੰਮ ਦੀ ਗੱਲ ਕਰ ਲਈਏ ਤਾਂ ਕਿੰਨੀ ਥਾਵਾਂ ਦੇ ਉੱਪਰ ਇਸ ਤਰ੍ਹਾਂ ਦਾ ਸਰਚ ਆਪਰੇਸ਼ਨ ਚੱਲ ਰਿਹਾ ਹੈ?
ਦੇਖੋ, ਸਾਡੇ ਵੱਲੋਂ ਮੈਂ ਤੁਹਾਨੂੰ ਦੱਸਿਆ ਵੀ ਉਧਰ ਜਲਾਲਾਬਾਦ ਏਰੀਏ ਚੱਲ ਰਿਹਾ, ਇੱਧਰ ਇੱਧਰ ਐਮਆਰਐਫ ਐਨਕਲੇਵ ਚ ਹੈ, ਇਸ ਤੋਂ ਬਾਅਦ ਹੋਰ ਕੰਟੀਨਿਊ ਕਰਨਗੇ।
ਕਿੰਨੇ ਕੁ ਮੁਲਾਜ਼ਮ ਲੱਗੇ ਹੋਏ ਨੇ ਜੀ ਇਹਦੇ?
ਵੇਖੋ, ਇਹ 'ਚ ਸਾਡੀਆਂ ਕਰੀਬ ਪੈਂਤੀ ਚਾਲੀ ਟੀਮਾਂ ਲੱਗੀਆਂ ਇਹਦੇ ਵਿੱਚ। ਹਰ ਥਾਣੇ 'ਚ ਦੋ ਦੋ ਤਿੰਨ ਤਿੰਨ ਟੀਮਾਂ ਜਿਹੜੀਆਂ ਨਿਕਲੀਆਂ ਹੋਈਆਂ ਵਾ।
ਹੁਣ ਤੱਕ ਕੋਈ ਸਫਲਤਾ ਵੀ ਮਿਲੀ ਹੈ ਜੀ?
ਸਫਲਤਾ ਵੇਖੋ, ਰੂਟੀਨ ਦੀ ਚੈਕਿੰਗ ਹੈ, ਵੈਰੀਫਿਕੇਸ਼ਨ ਹੈ। ਆਪਾਂ ਇਹਨਾਂ ਦੇ ਆਇਡੈਂਟੀਟੀ ਕਾਰਡ ਵੀ ਵੇਖੇ, ਚੈੱਕ ਕੀਤੇ। ਜਿੱਥੇ ਸ਼ੱਕ ਪਵੇ ਉਹ ਆਪਾਂ ਹਾਊਸ ਦੀ ਸਰਚ ਵੀ ਕਰ ਲਾਂ ਕਰ ਲਈ ਦੀ, ਉੱਥੇ ਉਹਨਾਂ ਦੇ ਵਹੀਕਲ ਵੀ ਚੈੱਕ ਕਰ ਲਾਂਗੇ।
ਕੋਈ ਸ਼ੱਕੀ ਵਿਅਕਤੀ ਮਤਲਬ ਕਿ
ਨਹੀਂ, ਅਜੇ ਤੱਕ ਵੇਖੋ ਸਾਡੀ ਚੱਲ ਹੀ ਰਿਹਾ ਆਪਰੇਸ਼ਨ। ਉਹਦੇ ਬਾਅਦ ਫਿਰ ਸ਼ਾਮ ਨੂੰ ਜਦੋਂ ਕੋਈ ਮਿਲਿਆ, ਫਿਰ ਆਪਾਂ ਸ਼ਾਮ ਨੂੰ ਮੀਡੀਆ ਰਿਲੀਜ਼ ਕਰ ਦਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।